ਅੱਜ ਪੰਜਾਬ ਸਰਕਾਰ ਨੇ ਇੱਕ ਤੁਹਾਡੇ ਬਾਹਰ ਸਨਮਾਨ ਦੇ ਪ੍ਰੋਗਰਾਮ ਰੱਖਿਆ ਹੈ ਔਰ ਦੇਸ਼ ਦਾ ਨਾਮ ਰੋਸ਼ਨ ਕਰ ਚਾਹੀਓ ਵੱਡਾ ਇਹ ਸਰਕਾਰ ਨੇ ਕਿਹਾ ਕਿ ਆਇਓ ਦੇਸ਼ ਦਾ ਮਾਣ ਵਧਾਇਆ ਪੰਜਾਬ ਦੇ ਕਿਸ ਤਰ੍ਹਾਂ ਪਿੰਡ ਆ ਰਹੇ ਬਹੁਤ ਬਹੁਤ ਵੱਡੀ ਗੱਲ ਹੈ ਜੀ ਦੇਖੋ ਜਦੋਂ ਵੀ ਕੋਈ ਸਪੋਰਟਸਮੈਨ ਦੇਸ਼ ਲਈ ਮੈਡਲ ਲੈ ਕੇ ਆਉਂਦਾ ਹੈ ਤੇ ਜਦੋਂ ਤੁਹਾਡੀ ਸਟੇਟ ਗਵਰਨਮੈਂਟ ਕਰਮਈਨਾਂ ਸਨਮਾਨ ਕਰ ਰਹੀ ਹੈ ਤੇ ਬਹੁਤ ਵੱਡੀ ਗੱਲ ਹੈ ਪਲੇਅਰਾਂ ਲਈ ਇੱਕ ਵਧੀਆ ਮੈਸੇਜ ਆਉਂਦਾ ਹੈ ਬਾਈਟ ਲਈ ਸਾਡੇ ਲਈ ਵੀ ਇਸੀ ਬਹੁਤ ਮਾਇਨੇ ਰੱਖਦੀ ਹੈ ਕਿ ਸਾਨੂੰ ਹੋਰ ਕੌਨਫੀਡੈਂਸ ਮਿਲਦਾ ਮੋਟ ਮਿਲਦਾ ਹੈ ਤੇ ਛੋਟੇ ਬੱਚਿਆਂ ਲਈ ਬਹੁਤ ਵਧੀਆ ਗੱਲ ਹੈ ਜੀ ਇੱਕ ਵਧੀਆ ਮੈਸੇਜ ਹੈ ਦਾ ਉਹਨਾਂ ਦੇ ਅੱਛਾ ਜਿਹੜੀ ਨਵੇਂ ਬੱਚੇ ਨੇ ਨੌਜਵਾਨ ਨੇ ਇਹ ਕਿਦਾਂ ਬਤਾਰ ਰਹੇ ਨੇ ਉਹਨਾਂ ਦੇ ਲਈ ਕੀ ਕਹਿਣਾ ਚਾਹੁੰਗੀ ਇਹ ਪ੍ਰੇਰਿਤ ਕਰ ਬਿਲਕੁਲ ਮੈਂ ਤੇ ਇਹ ਕਮਗਾ ਕਿ ਕਿਉਂਕਿ ਮੇਨਲੀ ਜੇ ਪਲੇਅਰਾਂ ਨੂੰ ਨੀਡ ਹੁੰਦੀ ਹੈ ਜੀ ਗਰਾਊਂਡ ਦੀ ਹੁੰਦੀ ਹੈ ਤੇ ਆਈ ਥਿੰਕ ਕੋਸ਼ਿਸ਼ ਬਹੁਤ ਵਧੀਆ ਚੱਲ ਰਹੀ ਆ ਬਹੁਤ ਵਧੀਆ ਪ੍ਰਾਦਾ ਚੱਲ ਰਿਹਾ ਬਟ ਮੈਂ ਇਹ ਕੋਸ਼ਿਸ਼ ਉਹਨਾਂ ਨੂੰ ਮੈਸੇਜ ਇਹ ਦੇਣਾ ਚਾਹੁੰਨਾ ਕਿ ਆਪਣੀ ਮਿਹਨਤ ਤੇ ਧਿਆਨ ਦਿਓ ਜੀ ਆਪਣਾ ਕੀਚਾ ਵੱਡਾ ਰੱਖੋ ਤੇ ਦੇੰਦਰਾ ਪਹਿਲਾਂ ਕਰੋ ਆਪਣੇ ਜਿਹੜੇ ਗੁਰੂ ਨੇ ਉਹਨਾਂ ਦੀ ਸੁਣੋ ਤੇ ਇੱਕ ਨਾਲ ਜੇ ਤੁਹਾਡੀ ਡਿਸਪਲਿਨ ਚ ਜੇ ਤੁਸੀਂ ਆਪਣੀ ਤੁਹਾਡਾ ਗੋਲ ਵੱਡੇ ਆ ਤੁਸੀਂ ਮੁਕਾਮ ਜ਼ਰੂਰ ਪਹੁੰਚੋ ਸਰ ਜੀ ਆ ਸਰਕਾਰ ਦਾ ਸੁਜੈਸ਼ਨ ਜੋ ਕਿ ਤਾਂ ਹਰ ਵਾਰ ਹਾਕੀ ਦੇ ਵਿੱਚ ਉਭਾਰਾ ਵੱਡੇ ਚਿਹਰੇ ਹੋਰ ਵੀ ਪੰਜਾਬ ਦੇ ਵਿੱਚ ਸਾਹਮਣੇ ਆ ਸਕਣ ਸਰ ਦੇਖੋ ਫੈਸਿਲਿਟੀਆਂ ਦੀ ਗੱਲ ਹੁੰਦੀ ਹੈ ਹਨਾ ਜੀ ਤੇ ਮੈਂ ਜਿੱਦਾਂ ਪਹਿਲਾਂ ਵੀ ਦੱਸ ਚੁੱਕਿਆ ਹਾਂ ਕਿ ਦੇਖਿਆ ਜਾਵੇ ਤੇ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਇੰਪਰੂਵ ਹੋ ਚੁੱਕਿਆ ਜੀ ਗਰਾਊਂਡਸ ਪ੍ਰੋਵਾਈਡ ਹੋ ਰਹੀਆਂ ਨੇ ਹਨਾ ਜੀ ਤੇ ਮੇਨਲੀ ਸਪੋਰਟਸਮੈਨ ਨੂੰ ਇੱਕ ਹੀ ਚਾਹੀਦਾ ਹੁੰਦਾ ਕਿ ਵਧੀਆ ਡਾਈਟ ਤੇ ਵਧੀਆ ਗਰਾਊਂਡ ਹੋਵੇ ਜੀ ਬਿਲਕੁਲ ਉਹ ਚੀਜ਼ਾਂ ਪ੍ਰੋਵਾਈਡ ਹੋਣ ਤੇ ਆਈ ਥਿੰਕ ਆਪਾਂ ਬਹੁਤ ਸਾਰੇ ਪਲੇਅਰ ਲੱਭ ਸਕਦੇ ਹਾਂ ਸਰ ਪੰਚੀ